ਮੈਂ ਤਿੰਨ ਚਾਰ ਵਾਰੀ ਘੁਬਾਏ ਸਾਹਿਬ ਦੇ MLA ਨੂੰ ਫੋਨ ਕੀਤਾ ਸੀ, ਦੂਜੇ ਨੂੰ, PO ਨੂੰ, ਉਹਨੇ ਆ ਬਸ ਲਾਰੇ ਹੀ ਲਾਈ ਜਾਂਦਾ। MLA ਖੁਦ ਆਪ ਵੀ ਆ ਸਕਦਾ, ਗੱਡੀਆਂ ਬੜੀਆਂ ਮਹਿੰਗੀਆਂ ਮਹਿੰਗੀਆਂ ਲੈ ਰੱਖੀਆਂ ਨੇ, ਪਰ ਇਹ ਤਾਂ ਨਹੀਂ ਵੀ ਗੱਡੀਆਂ ਦੇ ਵਿੱਚ ਪਰਾਂ ਨੂੰ ਹੀ ਜਾਣਾ। ਜੇ ਤੁਹਾਡੇ ਪੱਲੇ ਨਹੀਂ ਕੁਛ ਹੈਗਾ ਤੇ ਬੇਸ਼ੱਕ ਦੀ ਵੀ ਆਦਾ ਬੰਦ ਕਰ ਦਿਓ ਸਰਕਾਰ ਚਲਾਣੀ। ਜੇ ਅਗਾਂਹ ਵੋਟਾਂ ਲੈਣੀਆਂ ਨੇ, ਜੇ ਨਹੀਂ ਲੈਣੀਆਂ ਨੇ ਤੇ ਬੇਸ਼ੱਕ ਦੀ ਕੋਈ ਨਾ ਆਵੇ। ਤੇ ਅਸੀਂ ਸਰਕਾਰ ਅੱਗੇ ਮੰਗ ਕਰਨੇ ਆ ਵੀ ਆ ਤੇ ਸਾਡੇ ਹਾਲਾਤ ਵੇਖੇ ਵੀ ਆਹ ਮੱਝਾਂ ਵਾਲਾ ਥਾਂ ਸੀ, ਜਿੱਥੇ ਮੱਝਾਂ ਸਿਆਲ ਵਿੱਚ ਬੰਨ੍ਹੀ ਦਾ ਸੀ, ਉਹ ਪੂਰਾ ਡਿੱਗ ਗਿਆ। ਤੇ ਜਿਹੜੇ ਵਸੋਂ ਵਾਲਾ ਥਾਂ ਸੀ, ਵਸੋਂ ਵੀ ਤੁਹਾਨੂੰ ਵਾਲਾ ਖਾਣਾ ਆ ਪੂਰਾ ਪਾਣੀ ਦੇ ਨਾਲ ਲੋੜ ਨਾਲ ਚੱਲ ਚੱਲ ਤੇ ਗੰਦ ਕਿੰਨਾ ਅੜਾ ਪਿਆ ਇਹਦੇ ਨਾਲ। ਉਹ ਉਧਰਲੇ ਬੰਨੇ ਖੱਡਾ ਵੱਜ ਗਿਆ ਤੇ ਆਹ ਸਾਰਾ ਮਿੱਟੀ ਅੜ ਅੜ ਤੇ ਨਾਲ ਗੰਦ ਅੜ ਅੜ ਕੇ ਤੇ ਆਹ ਵੇਖੋ ਸਾਡੇ ਹਾਲਾਤ। ਅਸੀਂ 3 ਮਹੀਨਿਆਂ ਬਾਅਦ ਆਏ ਹਾਂ ਇੱਥੇ ਘਰੇ, 2 ਮਹੀਨੇ ਬਾਅਦ ਇੱਥੇ ਆਏ ਹਾਂ। ਆਹ ਵੇਖੋ ਸਮਾਨ ਮੇਰਾ ਸਾਰਾ ਪੂਰਾ ਚੰਗੀ ਤਰ੍ਹਾਂ ਖਰਾਬ ਹੋ ਗਿਆ। ਤੇ ਤਿੰਨ ਮੰਜੇ ਸੀ ਇੱਥੇ ਇੱਟਾਂ ਲਾ ਕੇ ਜੋੜੇ ਹੋਏ ਸੀ ਹੇਠ ਉੱਤੇ, ਇੱਕ ਉਹ ਨਬਾਰੀ ਏ ਤੇ ਆ ਬਾਕੀ ਸਮਾਨ ਜਿਹੜਾ ਆਪਣਾ ਘਰ ਦਾ ਸਮਾਨ ਸਾਰਾ ਹੀ ਉਹ ਅੰਦਰ ਹੀ ਪਿਆ ਏ। ਵੀ ਬੜੇ ਔਖੇ ਅਸੀਂ ਇੱਥੋਂ, ਘੱਟ ਤੋਂ ਘੱਟ ਵੀ ਅੰਦਰ ਹੈਗਾ ਸੀ 3 ਫੁੱਟ ਪਾਣੀ ਤੇ ਕੋਠਿਆਂ ਦੀ ਛੱਤ ਜਿਹੜੀ ਹੈ ਪੂਰੀ ਤਰ੍ਹਾਂ ਡਿੱਗ ਗਈ ਏ ਤੇ ਅੰਦਰ ਸਮਾਨ ਜਿਹੜਾ ਸਾਰਾ ਖਰਾਬ ਹੋ ਗਿਆ ਹੈ। ਤੇ ਸਰਕਾਰ ਨੇ ਅਜੇ ਤੱਕ ਮੌਕਾ ਹੀ ਨਹੀਂ ਵੇਖਾ ਆ ਤੇ ਸਰਕਾਰ ਤਾਂ ਦੀ ਬੜੇ ਵਾਅਦੇ ਕਰਦੀ ਵੀ ਮੈਂ ਬੜੀ ਸਰਕਾਰ ਚੱਲੀ ਜਾਂਦੀ ਹੈ, ਬੜੀ ਸਾਡਾ ਵਧੀਆ ਕੰਮ ਹੋਈ ਜਾਂਦਾ ਹੈ। ਸਾਡੇ ਜਿਹੜੇ MLA ਨੇ ਘਰਾਂ ਘਰਾਂ 'ਚ ਜਾਂਦੇ ਨੇ, ਸਾਡੇ ਜਿਹੜੇ ਦੂਜੇ ਨੇ SDM ਨੇ ਉਹ ਵੀ ਜਾਂਦੇ ਨੇ, ਸਾਰਾ ਸਾਨੂੰ ਪਤਾ ਫੁਰ ਲੈ ਤੇ ਦੱਸਦੇ ਨੇ ਵੀ ਸਾਡਾ ਬੜਾ ਚੱਲਾ ਜਾਂਦਾ। ਆਹ ਵੇਖੋ, ਇਹਦੇ ਅੰਦਰ ਵੀ ਦੋ ਮੰਜੇ ਸੀ ਤੇ ਬਾਕੀ ਇਹਦੇ ਅੰਦਰ ਵੀ ਸਮਾਨ ਜਿਹੜਾ ਅਸੀਂ ਆਪਣਾ ਸਾਈਕਲ ਸੂਕਲ ਜੋ ਕੋਈ ਜਵਾਕਾਂ ਦਾ, ਉਹ ਸਾਰਾ ਹੀ ਅੰਦਰ ਚੰਗੀ ਤਰ੍ਹਾਂ ਬਰਬਾਦ ਹੋ ਗਿਆ ਹੈ। ਤੇ ਆਹ ਕੰਧ ਅੰਦਰ ਨੂੰ ਡਿੱਗੀ ਏ ਤੇ ਜਿਹੜੇ ਕਾਰਨ ਇਹ ਖਰਾਬ ਹੋਏ, ਆਹ ਗੰਦ ਅੜ ਅੜ ਕੇ ਇਹਦੇ ਨਾਲ, ਇੰਜਣ ਦੇ ਨਾਲ। ਤੇ ਸਰਕਾਰ ਦੇ ਅੱਗੇ ਬੇਨਤੀ ਕਰਨੇ ਆ, ਜੇ ਤੁਹਾਡੇ ਪੱਲੇ ਨਹੀਂ ਕੁਛ ਹੈਗਾ ਤੇ ਬੇਸ਼ੱਕ ਦੀ ਵੀ ਆਦਾ ਬੰਦ ਕਰ ਦਿਓ ਸਰਕਾਰ ਚਲਾਣੀ। ਜੇ ਸਰਕਾਰ ਦੇ ਪੱਲੇ ਹੀ ਕੁਛ ਨਹੀਂ ਤੇ ਸਰਕਾਰ ਬੰਦ ਕਰ ਦੇ ਵੀ ਸਰਕਾਰ ਦਾ ਨਾਂ ਹੀ ਨਾ ਲਵੇ ਕੋਈ, ਉਹਨਾਂ ਦੇ ਆਸਰੇ ਤੇ ਤਾਂ ਨਾ ਕੋਈ ਰਵੇ। ਅੱਜ 2 ਮਹੀਨੇ ਹੋ ਗਏ ਨੇ ਪਾਣੀ ਹਟਿਆਂ ਨੂੰ ਵੀ ਡੇਢ, ਤੇ ਡੇਢ ਦੇ ਮਹੀਨੇ ਦੇ ਵਿੱਚ ਅਜੇ ਕੋਈ ਇੱਥੇ ਨਹੀਂ ਆਇਆ। ਆ ਵੇਖੋ, ਸਾਡੀ ਥਾਂ ਵਾਹਵਣ ਵਾਲੀ ਹੋ ਗਈ ਏ, ਪਰ ਅਜੇ ਤੱਕ ਇੱਧਰ ਜਿਹੜਾ ਝੋਨਾ ਸੀ ਤੇ ਝੋਨੇ ਵਾਲੀ ਥਾਂ ਘਾਹ ਹੋ ਪਿਆ, ਜਿਹੜਾ ਘਾਹ ਹੋ ਗਿਆ, ਫੁੱਟਣੇ ਸ਼ੁਰੂ ਹੋ ਗਿਆ। ਤੇ ਅਸੀਂ ਇਹਦੇ 'ਚ ਕੋਈ ਬੀਜ ਬੀਜਣਾ ਹੈ, ਕਣਕ ਕੋਈ ਅਗਾਂਹ ਸਾਨੂੰ ਮਿਹਨਤ ਹੋ ਜਾਵੇ। ਸਾਡੇ ਜਵਾਕ ਹੈਗੇ ਨੇ ਨਾਲ, ਮਾਲ ਡੰਗਰ ਹੈਗਾ ਹੈ ਤੇ ਅਸੀਂ ਆਨੇ ਵੀ ਸਿਆਲ 'ਚ ਗੁਜ਼ਾਰਾ ਸਾਡਾ ਕਿਸ ਤਰ੍ਹਾਂ ਦਾ ਹੋਵੇਗਾ। ਇਹ ਸਰਕਾਰ ਸੁੱਤੀ ਪਈ ਏ, ਇਹਨਾਂ ਨੂੰ ਜਾਗਣਾ ਚਾਹੀਦਾ ਹੈ। ਇਹ ਸਰਕਾਰ ਅੱਗੇ ਬੇਨਤੀ ਏ। ਮੈਂ ਤਿੰਨ ਚਾਰ ਵਾਰੀ ਘੁਬਾਏ ਸਾਹਿਬ ਦੇ ਐਮਐਲਏ ਨੂੰ ਫੋਨ ਕੀਤਾ ਸੀ, ਦੂਜੇ ਨੂੰ, ਪੀਓ ਨੂੰ, ਉਹਨੇ ਆ ਬਸ ਲਾਰੇ ਹੀ ਲਾਈ ਜਾਂਦਾ। ਮੈਂ ਅੱਜ, ਮੈਂ ਕੱਲ੍ਹ ਨੂੰ ਬਸ ਆ ਜਾਂਦਾ ਫਿਰੋਜ਼ਪੁਰ, ਮੈਂ ਤੁਹਾਡਾ ਪਤਾ ਹੋਰ ਲਵਾਂਦਾ। ਉਹਨੂੰ ਮੈਂ ਵੀ ਕਿਹਾ ਸੀ ਵੀ ਅਸੀਂ ਲੰਗੇ ਵਾਲੇ ਬੈਠੇ ਹਾਂ, ਸਾਡੇ ਕੋਲ ਨਾ ਕੋਈ ਤੂੜੀ, ਨਾ ਕੋਈ ਚਾਰਾ ਤੇ ਨਾ ਹੀ ਕੋਈ ਉੱਥੇ ਸਾਡਾ ਕੋਈ ਇਹੋ ਜਿਹਾ ਤੰਬੂ ਤੁੰਬੂ ਵਾਲਾ ਜੁਗਾੜ ਹੈ ਵੀ ਜਿੱਥੇ ਅਸੀਂ ਮੱਝਾਂ ਰਾਤ ਨੂੰ ਬੰਨ੍ਹ ਲਈਏ। ਤੇ ਇੱਕ ਮੇਰੀ ਮੱਝ ਸੀ, ਦੁੱਧ ਦਿੰਦੀ ਸੀ 3 ਕਿਲੋ ਇੱਕ ਟਾਈਮ, ਉਹ ਵੀ ਨਾ ਠੰਡ ਹੋ ਗਈ, ਉਹਨੂੰ ਨਮੂਨੀਆ ਹੋ ਗਿਆ ਤੇ ਉਹਦੇ ਨਾਲ ਮੌਤ ਹੋ ਗਈ ਹੈ। ਮੈਂ ਦੋ ਵਾਰੀ ਇਹ ਦੂਜੇ ਆਪਣੇ ਜਿਹੜਾ ਹੁੰਦਾ ਪ੍ਰਾਈਵੇਟ ਡਾਕਟਰ, ਉਹਨੂੰ ਵੀ ਫੋਨ ਕੀਤਾ ਤੇ ਉਹਨੇ ਆ ਕੇ 2 ਦਿਨ ਦਵਾਈ ਦੂਈ ਲਾਉਂਦਾ ਰਿਹਾ, ਟੀਕੇ ਟੂਕੇ ਲਾਏ ਸੀ। ਉਦੋਂ ਬਾਅਦ ਤੇ ਮੈਨੂੰ ਕਿਸੇ ਕੋਲ ਨੰਬਰ ਲਿਆ ਤੇ ਆਂਦੇ ਵੀ ਇਹ ਨਾ ਹੈਗੇ ਨੇ ਆਪਣੇ ਦੂਜੇ ਜੇ ਸਰਕਾਰੀ ਡਾਕਟਰ, ਉਹਨਾਂ ਨੂੰ ਤੂੰ ਫੋਨ ਕਰ, ਉਹ ਤੇਰੀ ਮੱਝ ਠੀਕ ਕਰ ਦੇਣਗੇ, ਨਾਲੇ ਡਾਕਟਰ ਵੀ ਸਿਆਣੇ ਨੇ ਤੇ ਨਾਲੇ ਤੇਰੀ ਮੱਝ ਵੀ ਠੀਕ ਕਰ ਦੇਣਗੇ ਤੇ ਨਾਲੇ ਪੈਸੇ ਵੀ ਨਹੀਂ ਲੈਣਗੇ, ਤੁਸੀਂ ਤਾਂ ਪਹਿਲੇ ਲੁੜ੍ਹੇ ਡੁੱਬੇ ਨੇ। ਉਹ ਪਹਿਲਾਂ ਜਿਹੜੇ ਲਾਉਂਦਾ ਸੀ ਪ੍ਰਾਈਵੇਟ, ਉਹ 300 400 ਰੋਜ਼ ਦੀ ਬਣਦਾ ਸੀ। ਤੇ ਜਿਹੜਾ ਇਹ ਫਿਰ ਸਰਕਾਰੀ ਏ, ਇਹ ਆਂਦਾ ਬਸ ਇੱਕ ਦਿਨ ਆਂਦਾ ਮੈਂ ਆ ਜਾਵਾਂ ਤਾਂ ਤੁਹਾਡੇ ਕੋਲ 12 ਵਜੇ। 12 ਵੱਜ ਗਏ, ਫਿਰ ਮੈਂ ਲਾਇਆ ਫੋਨ, ਫਿਰ 3 ਵਜੇ ਮੈਂ ਆ ਜਾਂਦਾ। 3 ਵਜੇ ਤੇ ਫਿਰ ਆਂਦਾ ਮੈਂ 5 ਕੁ ਵਜੇ ਆ ਜਾਂਦਾ। 5 ਵਜੇ ਫਿਰ ਉਹਦੇ ਬਾਅਦ ਰਾਤ ਪੈ ਗਈ, ਫਿਰ ਉਹਨੇ ਚੱਕਣਾ ਹੀ ਬੰਦ ਕਰ ਦਿੱਤਾ। ਫਿਰ ਉਹਦੋਂ ਬਾਅਦ ਤੇ ਮੈਂ ਦੂਜੇ ਦਿਨ ਸਵੇਰੇ 8 ਵਜੇ ਫਿਰ ਸ਼ੁਰੂ ਕਰ ਦਿੱਤਾ ਫੋਨ ਵੀ ਆ ਜਾ ਅੱਜ ਤਾਂ। ਬਸ ਮੈਂ ਆ ਗਿਆ 1.5 ਘੰਟੇ 'ਚ, ਮੈਂ ਖਾਈ ਗਿਆ, ਮੈਂ 1.5 ਘੰਟੇ 'ਚ ਆ ਗਿਆ। ਉੱਥੋਂ ਚੱਲਾ ਤੇ ਫਿਰ ਆਂਦਾ ਮੈਂ 2 ਵਜੇ ਆ ਜਾਹਾਂ ਤੁਹਾਡੇ ਕੋਲ। ਮੈਂ ਫਿਰ 2 ਵਜੇ ਤੇ ਚੱਲਾ ਤੇ ਫਿਰ 4, 3 ਵਜੇ ਆ ਜਾਂਦਾ। 3 ਵਜੇ ਤੇ ਚੱਲਾ, ਉਹ ਮੱਝ 3, 3:30 ਮੱਝ ਦੀ ਮੌਤ ਹੋ ਗਈ। ਠੰਡ ਕਾਰਨ ਹੋਈ ਏ ਤੇ ਨਮੂਨੀਆ ਹੋ ਗਿਆ ਮੱਝ ਨੂੰ। 3 ਦਿਨ ਉਹਨੇ ਪੱਠੇ ਨਹੀਂ ਖਾਧੇ, ਉਦੋਂ ਬਾਅਦ ਤੇ ਮੱਝ ਦੀ ਮੌਤ ਹੋ ਗਈ ਏ। ਤੇ ਸਰਕਾਰ ਅੱਗੇ ਬੇਨਤੀ ਕਰਨਾ ਆ ਵੀ ਤੁਸੀਂ ਪਤਾ ਸੁਰ ਲਓ, ਭਾਵੇਂ ਐਸਡੀਓ ਨੂੰ ਘੱਲੋ, ਭਾਵੇਂ ਆਪਣੇ ਜਿਹੜਾ ਆਪ ਐਮਐਲਏ ਖੁਦ ਆਪ ਵੀ ਆ ਸਕਦਾ। ਗੱਡੀਆਂ ਬੜੀਆਂ ਮਹਿੰਗੀਆਂ ਮਹਿੰਗੀਆਂ ਲੈ ਰੱਖੀਆਂ ਨੇ, ਪਰ ਇਹ ਤਾਂ ਨਹੀਂ ਵੀ ਗੱਡੀਆਂ ਦੇ ਵਿੱਚ ਪਰਾਂ ਨੂੰ ਹੀ ਜਾਣਾ, ਉਰਾਂ ਇੱਧਰ ਦਰਿਆ ਵਾਲੇ ਮਣੇ ਇਲਾਕੇ ਨੂੰ ਆਵੇ ਤੇ ਸਾਡੀ ਬੇਨਤੀ ਹੁਣੇ ਤੇ ਸਾਡੇ ਘਰਾਂ ਦੇ ਵਿੱਚ ਆਵੇ, ਇੱਕ ਇੱਕ ਘਰੇ ਆਵੇ ਤੇ ਪਤਾ ਹੋਰ ਲਵੇ ਵੀ ਤੁਹਾਡੇ ਕਿਹੋ ਜਿਹੇ ਹਾਲਾਤ ਨੇ। ਜੇ ਅਗਾਂਹ ਵੋਟਾਂ ਲੈਣੀਆਂ ਨੇ, ਜੇ ਨਹੀਂ ਲੈਣੀਆਂ ਨੇ ਤੇ ਬੇਸ਼ੱਕ ਦੀ ਕੋਈ ਨਾ ਆਵੇ, ਜੇ ਵੋਟਾਂ ਦੀ ਨਹੀਂ ਲੈਣੀਆਂ ਨੇ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।